Hoshiarpur 'ਚ ਪੰਜਾਬ ਦੀ ਵਿਰਾਸਤ ਦੀ ਝਲਕ ਦਿਖਾਉਂਦਾ ਆਦਰਸ਼ ਪੋਲਿੰਗ ਬੂਥ ਬਣਿਆ ਆਕਰਸ਼ਣ ਦਾ ਕੇਂਦਰ। ਡਿਪਟੀ ਕਮਿਸ਼ਨਰ ਅਤੇ ਐਸਐਸਪੀ Hoshiarpur ਨੇ ਸਰਕਾਰੀ ਕੰਨਿਆ senior secondary smart school railway ਮੰਡੀ 'ਚ ਬਣਾਏ ਗਏ ਆਦਰਸ਼ ਪੋਲਿੰਗ ਬੂਥ ਦਾ ਕੀਤਾ ਦੌਰਾ।
ਅੱਜ ਆਉਣ ਵਾਲੀ ਚੁਣਾਵਾਂ ਦੇ ਲਈ ਹੁਸ਼ਿਆਰਪੁਰ ਹਲਕੇ ਦੇ ਵਿੱਚ ਇੱਕ ਮਾਡਲ ਪੋਲਿੰਗ ਸਟੇਸ਼ਨ ਅਸੀਂ ਐਸਟੈਬਲਿਸ਼ ਕੀਤਾ ਹੈ ਰੇਲਵੇ ਮੰਡੀ ਸਕੂਲ ਹੁਸ਼ਿਆਰਪੁਰ ਦੇ ਵਿੱਚ। ਇੱਥੇ ਦਿਖਾਣਾ ਇਹੀ ਚਾਹੁੰਦੇ ਨੇ ਕਿ ਕਿਸ ਤਰ੍ਹਾਂ 1 ਜੂਨ ਨੂੰ ਸਾਰੀ ਤਿਆਰੀ ਕੀਤੀ ਜਾ ਰਹੀ ਹੈ 1 ਜੂਨ ਦੇ ਲਈ, ਤਾਂ ਕਿ ਸਾਰੇ ਵੋਟਰਸ ਆ ਕੇ ਹੁਸ਼ਿਆਰਪੁਰ ਦੇ ਇੱਥੇ ਆਪਣੀ ਵੋਟਾਂ ਪਾਉਣ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅੱਛਾ ਇੱਕ ਮਾਹੌਲ ਹੈ। ਇਹ ਬੇਸਿਕਲੀ ਇਹ ਐਕਟੀਵਿਟੀਜ਼ ਕਰਕੇ ਕਿ ਅਸੀਂ ਵੋਟਰਸ ਨੂੰ ਦੱਸ ਸਕੀਏ ਕਿ 1 ਜੂਨ ਲਈ ਅਸੀਂ ਕੀ ਕੀ ਤਿਆਰੀ ਕੀਤੀ ਹੈ। ਸਾਡੇ ਸਾਰੇ ਦੇ ਮਨ 'ਚ ਇਹ ਰਹੇਗਾ ਕਿ 1 ਜੂਨ ਨੂੰ ਬਹੁਤ ਜ਼ਿਆਦਾ ਗਰਮੀ ਹੋਣ ਵਾਲੀ ਹੈ ਤੇ ਨਾਲ ਹੀ ਨਾਲ ਛੁੱਟੀ ਵਾਲਾ ਦਿਨ ਹੋਣ ਵਾਲਾ ਹੈ। ਅਸੀਂ ਕਿਉਂ ਘਰ ਤੋਂ ਬਾਹਰ ਨਿਕਲੀਏ, ਅਸੀਂ ਕਿਉਂ ਲੰਬੀ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੀ ਵੋਟ ਪਾਈਏ? ਇਸ ਐਕਟੀਵਿਟੀ ਦਾ ਪਰਪਸ ਇਹੀ ਹੈ, ਅਸੀਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ, ਸਾਰੇ ਵੋਟਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਇੰਤਜ਼ਾਮ ਬੂਥਾਂ ਦੇ ਉੱਤੇ ਕੀਤੇ ਗਏ ਹੈ। ਇਸ ਨੂੰ ਅਸੀਂ ਕੇਵਲ ਆਪਣੀ ਡਿਊਟੀ ਹੀ ਨਹੀਂ, ਇਸ ਨੂੰ ਅਸੀਂ ਆਪਣੇ ਇੱਕ ਤਿਉਹਾਰ ਦੇ ਵਾਂਗ ਮਨਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਤਿਉਹਾਰ 'ਚ ਦੇਖਦੇ ਹਾਂ ਕਿ ਬਹੁਤ ਅੱਛਾ ਮਾਹੌਲ ਹੁੰਦਾ ਹੈ, ਰੰਗ ਬਿਰੰਗਾ ਮਾਹੌਲ ਹੁੰਦਾ ਹੈ, ਇਸੇ ਤਰ੍ਹਾਂ ਦਾ ਅਸੀਂ ਇੱਕ ਐਕਸਪੀਰੀਅੰਸ ਵੋਟਰ ਨੂੰ ਦੇਣਾ ਚਾਹੁੰਦੇ ਹਾਂ ਕਿ ਉਹ ਇਸ ਨੂੰ ਛੁੱਟੀ ਦੀ ਤਰ੍ਹਾਂ ਟਰੀਟ ਕਰਕੇ ਇੱਥੇ ਆ ਕੇ ਇੰਜੋਏ ਵੀ ਕਰ ਸਕਦਾ ਹੈ ਤੇ ਨਾਲ ਹੀ ਨਾਲ ਜੋ ਉਸਦੀ ਰਿਸਪੌਂਸਿਬਿਲਿਟੀ ਬਣਦੀ ਹੈ, ਜੋ ਉਸਦੀ ਜ਼ਿੰਮੇਵਾਰੀ ਬਣਦੀ ਹੈ, ਉਸ ਦੇ ਅਨੁਸਾਰ ਆਪਣਾ ਵੋਟਰ ਦਾ ਰਾਈਟ ਵੀ ਐਕਸਰਸਾਈਜ਼ ਕਰੇ। ਮੈਂ ਹੁਸ਼ਿਆਰਪੁਰ ਦੇ ਸਮੂਹ ਵੋਟਰਸ ਨੂੰ ਇਹ ਅਪੀਲ ਕਰਦੀ ਹਾਂ ਕਿ 1 ਜੂਨ ਨੂੰ ਆ ਕੇ ਆਪਣੇ ਬੂਥ ਦੇ ਉੱਤੇ, ਜੋ ਵੀ ਤੁਹਾਡਾ ਬੂਥ ਲੱਗਦਾ, ਜਿੱਥੇ ਤੁਹਾਡੀ ਵੋਟ ਬਣਨੀ ਹੈ, ਉੱਥੇ ਆ ਕੇ ਤੁਸੀਂ ਵੋਟ ਜ਼ਰੂਰ ਪਾਓ। ਪ੍ਰਸ਼ਾਸਨ ਵੱਲੋਂ ਇਸ ਦੇ ਲਈ ਸਾਰੀ ਤਿਆਰੀਆਂ ਕੀਤੀ ਗਈਆਂ। ਹੁਣ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ 1 ਜੂਨ ਨੂੰ ਆ ਕੇ ਵੋਟਾਂ ਜ਼ਰੂਰ ਪਾਓ।
ਜੀ, ਲੋਕਤੰਤਰ ਦਾ ਸਭ ਤੋਂ ਬੜਾ ਤਿਉਹਾਰ ਹੈਗਾ ਆਮ ਲੋਕ ਸਭਾ ਚੁਣਾਵ 2024, ਜਿਹਦੇ ਸੰਬੰਧ 'ਚ 1 ਜੂਨ ਨੂੰ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਵੋਟਾਂ ਪੈਣੀਆਂ ਹੈਗੀਆਂ ਤੇ ਡੀਸੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈਗੀ। ਜਿਹੜਾ ਆਪਣਾ ਵੋਟਰ ਦਾ VOTING right ਹੈਗਾ, ਉਹ ਸਭ ਤੋਂ ਬੜਾ ਰਾਈਟ ਵੀ ਹੈਗਾ, ਸਭ ਤੋਂ ਬੜੀ ਜ਼ਿੰਮੇਵਾਰੀ ਵੀ ਹੈਗੀ। ਤੇ ਹਰ ਵੋਟਰ ਨੂੰ ਆਪਣੇ ਘਰ ਤੋਂ VOTING station ਤੱਕ, ਪੋਲਿੰਗ ਸਟੇਸ਼ਨ ਜਿਹੜਾ ਹੈਗਾ ਆਪਣਾ, ਉੱਥੋਂ ਤੱਕ ਲਿਆਉਣ ਵਾਸਤੇ ਡੀਸੀ ਸਾਹਿਬ ਨੇ ਕਿਸ ਤਰੀਕੇ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਨੀ ਹੈਗੀ ਵੋਟਰਸ ਨੂੰ, ਕਿਸ ਤਰੀਕੇ ਦੇ ਅਰੇਂਜਮੈਂਟ, ਇੱਕ ਪੂਰਾ ਉਤਸਵਨੁਮਾ ਮਾਹੌਲ ਬਣਾਉਣ ਵਾਸਤੇ ਜਿਹੜਾ ਹੈਗਾ ਆ ਮਾਡਲ ਪੋਲਿੰਗ ਸਟੇਸ਼ਨ ਬਣਾਇਆ ਹੈਗਾ। ਇਸ ਤਰੀਕੇ ਦੇ ਪੂਰੇ ਜ਼ਿਲ੍ਹੇ 'ਚ 70 ਮਾਡਲ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਹੈਗੇ। ਤੇ ਵੋਟਰ ਜਿਹੜਾ ਹੈਗਾ ਆਪਣਾ, ਉਹਨੂੰ ਆਪਣਾ ਮਕਸਦ ਹੈਗਾ ਜਿਹੜਾ, ਉਹ ਹੈਗਾ ਕਿ ਉਹਨੂੰ ਘਰ ਤੋਂ ਲਿਆ ਕੇ ਤੇ ਉਹਦਾ ਜਿਹੜਾ ਸਭ ਤੋਂ ਬੜਾ ਅਧਿਕਾਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈਗੀ, ਉਹਨੂੰ ਐਕਸਰਸਾਈਜ਼ ਕਰਨ ਵਾਸਤੇ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾ ਸਕੇ, ਸੋ that ਕਿ ਉਹ ਆਏ ਤੇ ਵੱਧ ਤੋਂ ਵੱਧ ਤਾਦਾਦ 'ਚ ਵੋਟ ਪਾਏ। ਆਪਣਾ ਇਸ ਵਾਰ ਦਾ ਟਾਰਗੇਟ ਹੈਗਾ ਕਿ 70% ਤੋਂ ਜ਼ਿਆਦਾ ਵੋਟਰ ਜਿਹੜੇ ਹੈਗੇ ਉਹ ਪੋਲਿੰਗ ਸਟੇਸ਼ਨਾਂ ਤੇ ਆਉਣ, ਆਪਣੇ VOTING right ਨੂੰ ਐਕਸਰਸਾਈਜ਼ ਕਰਨ। ਤੇ ਉਹਦੇ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਇੱਕ ਪੁਖਤਾ ਇੰਤਜ਼ਾਮ ਵਾਸਤੇ ਕਮਿਟਡ ਹੈਗੀ ਤੇ ਪੁਖਤਾ ਇੰਤਜ਼ਾਮ ਦੇ ਨਾਲ ਨਾਲ ਉਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਕਮਿਟਡ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੇ ਕਿਸ ਤਰੀਕੇ ਦਾ ਇੱਕ ਉਤਸਵਨੁਮਾ ਮਾਹੌਲ ਬਣਾਇਆ, ਜਿੱਦਾਂ ਡੀਸੀ ਮੈਡਮ ਕਹਿ ਰਹੇ ਹੈਗੇ ਕਿ ਛੁੱਟੀ ਵਾਲੇ ਦਿਨ ਇੱਦਾਂ ਨਾ ਲੱਗੇ ਕਿ ਆਪਾਂ ਕਿੱਥੇ ਵੋਟ ਪਾਉਣ ਜਾ ਰਹੇ ਹੈਗੇ ਤੇ ਆਪਣੀ ਛੁੱਟੀ ਖਰਾਬ ਹੋ ਰਹੀ ਹੈਗੀ, ਬਲਕਿ ਇੱਦਾਂ ਲੱਗੇ ਕਿ ਆਪਾਂ ਆਪਣਾ ਰਾਈਟ ਵੀ ਐਕਸਰਸਾਈਜ਼ ਕਰ ਰਹੇ ਹੈਗੇ, ਆਪਣੀ ਡਿਊਟੀ ਵੀ ਨਿਭਾ ਰਹੇ ਹੈਗੇ, ਐਟ the same time ਉਹਨੂੰ ਇੰਜੋਏ ਵੀ ਕਰ ਰਹੇ ਹੈਗੇ। ਤੇ ਉਹ ਚੀਜ਼ ਮਾਹੌਲ ਪੈਦਾ ਕਰਨ ਵਾਸਤੇ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਨੇ ਐਫਰਟ ਕੀਤਾ ਹੈਗਾ। ਬਹੁਤ ਵਧਾਈ ਦਾ ਪਾਤਰ ਹੈਗਾ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ। ਅਸੀਂ ਉਹਨਾਂ ਦੇ ਨਾਲ ਮਿਲ ਕੇ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਾਰੇ ਵੋਟਰ ਵਾਸਤੇ ਉਹਨੂੰ ਫੈਸਿਲਿਟੇਟ ਕਰਨ ਵਾਸਤੇ 100% ਕਮਿਟਡ ਹਾਂ। ਤੇ ਮੈਨੂੰ ਉਮੀਦ ਹੈ ਕਿ ਇਸ ਵਾਰੀ ਹੁਸ਼ਿਆਰਪੁਰ ਜ਼ਿਲ੍ਹੇ ਦੇ VOTING percentage ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਹੋਏਗਾ ਤੇ ਵੋਟਰ ਸਾਡੇ ਨਾਲ ਮਿਲ ਕੇ ਆਪਣੇ ਜਿਹੜੇ ਰਾਈਟ ਨੂੰ ਐਕਸਰਸਾਈਜ਼ ਕਰਨਗੇ। Thank you.